ਮੇਰੀ ਉੱਚੀ ਕੁੜਤੀ ਢਾਕਾਂ ਕੀ, ਕਿਆ ਲੇਗੀ ਰੇ ਜਾਨ ਜਵਾਕਾਂ ਕੀ। ਹਾਏ ਮੇਰੀ ਉੱਚੀ ਕੁੜਤੀ ਢਾਕਾਂ ਕੀ, ਕਿਆ ਲੇਗੀ ਰੇ ਜਾਨ ਜਵਾਕਾਂ ਕੀ। ਸਭ ਤੋਂ ਪਹਿਲਾਂ ਤਾਂ ਤੁਸੀਂ ਜਿਹੜਾ ਸਵਾਲ ਮੈਨੂੰ ਪੁੱਛਿਆ ਕਿ ਪਹਿਲੇ ਦੀ ਗਾਇਕੀ, ਮੈਂ ਪਹਿਲੇ ਤੁਹਾਨੂੰ ਕਾਊਂਟਰ ਕਰਨ ਲੱਗੀ ਸੀ ਕਿ ਪਹਿਲੇ ਦੀ ਗਾਇਕੀ ਨੂੰ ਬੱਚਿਆਂ 'ਚ ਬੈਠ ਕੇ ਸੁਣਦੇ ਸੀ। ਸੋ ਮੈਂ ਇਸ ਚੀਜ਼ ਤੇ ਬਿਲਕੁਲ ਡਿਨਾਈ ਕਰੂੰਗੀ। ਪਹਿਲਾਂ ਵੀ ਬਹੁਤ ਵਲਗਰ ਗਾਣੇ ਬਣਦੇ ਸੀ ਤੇ ਬਹੁਤ ਹਾਈ ਲੈਵਲ ਦੇ ਵਲਗਰ ਗਾਣੇ ਪਹਿਲਾਂ ਵੀ ਬਣਦੇ ਸੀ। ਕਲਚਰਡ Song ਸੀ, ਉਹਦੇ ਵਿੱਚ ਸੱਭਿਆਚਾਰ ਦਿਖਾਇਆ ਜਾਂਦਾ ਸੀ, ਘਰ ਦੀਆਂ ਘਰੇਲੂ ਗੱਲਾਂ ਦਿਖਾਈਆਂ ਜਾਂਦੀਆਂ ਸੀ। ਸੱਭਿਆਚਾਰ 'ਚ ਸੱਭਿਆਚਾਰ ਦਿਖਾਇਆ ਜਾਂਦਾ ਸੀ। ਜਿਹੜੇ ਗਾਣੇ ਤੁਸੀਂ ਫੈਮਿਲੀ ਨਾਲ ਸੁਣਦੇ ਸੀ, ਉਹ ਸੱਭਿਆਚਾਰਕ ਗਾਣੇ ਸੀ। ਕੁਛ ਘਰੇਲੂ ਗਾਣੇ ਹੁੰਦੇ ਸੀ, ਜਿਵੇਂ ਜੇਠ ਜਠਾਣੀ ਬਾਰੇ ਗੱਲ ਕਰ ਰਹੀ ਹੈ ਔਰ ਜਿਵੇਂ ਦਿਓਰ ਭਾਬੀ ਦੀ ਗੱਲਬਾਤ ਹੈ, ਹੈ ਨਾ, ਜੀਜਾ ਸਾਲੀ ਦੀ ਗੱਲਬਾਤ ਹੈ, ਉਹ ਰਿਲੇਸ਼ਨਸ਼ਿਪ ਨੂੰ ਦਿਖਾਇਆ ਜਾਂਦਾ ਸੀ। ਉਹਨੂੰ ਕਹਿੰਦੇ ਸੀ ਲੋਕ ਗਾਇਕੀ। ਜਦੋਂ ਲੋਕ ਗਾਇਕੀ ਹੁੰਦੀ ਸੀ, ਉਹਦੇ ਵਿੱਚ ਵਲਗੈਰਿਟੀ ਹੁੰਦੀ ਸੀ। ਜਿਵੇਂ ਮਾਹੀ ਵੇ ਮਾਹੀ ਵੇ ਮੈਨੂੰ ਵੈਦ ਕਰਾ ਦੇ, ਹੈ ਨਾ, ਮਾਹੀ ਵੇ ਮਾਹੀ ਵੇ ਮੈਨੂੰ ਵੈਦ ਮੰਗਾ ਦੇ, ਮੇਰਾ ਕੱਲ੍ਹ ਦਾ ਕਾਲਜਾ ਦੁਖਦਾ, ਹੈ ਨਾ। ਇਹਦੇ ਵਿੱਚ ਉਹ ਵੈਦ ਕਿਉਂ ਮੰਗ ਰਹੀ ਹੈ, ਉਹਦਾ ਕਾਲਜਾ ਕਿਹੜੀ ਗੱਲੋਂ ਦੁਖ ਰਿਹਾ? ਇਹ ਕੀ ਵਲਗਰ ਗਾਣਾ ਨਹੀਂ ਹੈ? ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ, ਤਾਰਿਆਂ ਦੀ ਲੋਏ ਬਾਤਾਂ ਪਾਈਏ ਬਹਿ ਕੇ ਦੋਏ, ਤੈਨੂੰ ਹਿੱਕ ਦੇ ਤਵੀਤ ਵਾਂਗੂ ਰੱਖਣਾ। ਕੀ ਇਹ ਵਲਗਰ ਨਹੀਂ ਹੈ?
ਤੁਹਾਡਾ ਮਤਲਬ ਕਿ ਸ਼ੁਰੂ ਤੋਂ ਚੱਲਦੀ ਆ ਰਹੀ ਹੈ।
ਚੱਲਦੇ ਆ। ਦੇਖੋ, ਬੰਗਲੇ ਕੇ ਪਿੱਛੇ ਮੇਰੀ ਤੇਰੀ ਬੇਰੀ ਕੇ ਨੀਚੇ ਉਹ ਪੀਆ, ਠੀਕ ਹੈ ਨਾ? ਕੀ ਇਹ ਬੰਗਲੇ ਦੇ ਪਿੱਛੇ ਹੀ ਕਿਉਂ, ਬੇਰੀ ਦੇ ਨੀਚੇ ਕੀ ਚੱਕਰ ਚੱਲ ਰਿਹਾ, ਠੀਕ ਹੈ ਨਾ? ਰਾਤ ਅਕੇਲੀ ਹੈ ਬੁਝ ਗਏ ਦੀਏ, ਕਿਉਂ ਬੁਝੇ, ਕੀ ਕਰਨਾ ਸੀ ਐਸਾ? ਤੇ ਫਿਰ ਵਲਗੈਰਿਟੀ ਤਾਂ ਸ਼ੁਰੂ ਤੋਂ ਹੈ।
ਤੇ ਜੇ ਮੈਂ ਤੁਹਾਡੀ ਗਾਇਕੀ ਦੀ ਗੱਲ ਕਰਾਂ, ਤੁਸੀਂ ਕਿੰਨੀ ਏਜ ਤੋਂ ਸਟਾਰਟ ਕੀਤੀ ਹੈ?
ਦੇਖੋ, ਮੈਂ ਬਚਪਨ ਤੋਂ ਹੀ, ਕਿਉਂਕਿ ਅਸੀਂ ਸਿੰਗਿੰਗ ਬੈਕਗ੍ਰਾਉਂਡ ਤੋਂ ਬਿਲੋਂਗ ਕਰਦੇ ਹਾਂ, ਅਸੀਂ ਬਚਪਨ ਤੋਂ ਹੀ ਗਾ ਰਹੇ ਹਾਂ। ਬਚਪਨ ਤੋਂ ਸਾਡੀ ਜਿਹੜੀ ਪਰਵਰਿਸ਼ ਹੈ, ਅਸੀਂ ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ ਜੀ ਨੂੰ ਸੁਣਦੇ ਸੀ। ਅਸੀਂ ਅੱਛਾ ਸੁਣਦੇ ਸੀ। ਦੇਖੋ, ਜਿੰਨੇ ਵੀ ਖਾਨ ਸਾਹਿਬ ਦੇ ਗਾਣੇ ਨੇ, ਉਹ ਸਾਰੀਆਂ ਕਵਾਲੀਆਂ ਨੇ, ਕਾਫੀਆਂ ਨੇ, ਉਹਦੇ ਵਿੱਚ ਲੈਸਨਸ ਨੇ, ਅਸੀਂ ਉਹ ਸੁਣ ਕੇ ਵੱਡੇ ਹੋਏ ਹਾਂ। ਮੈਂ ਇਹ ਨਹੀਂ ਕਹਿੰਦੀ ਕਿ ਅਸੀਂ ਕੋਈ ਵਲਗਰ ਗਾਣਾ ਨਹੀਂ ਗਾਇਆ। ਜੇ ਅਸੀਂ ਆਪਣੇ ਮਾਪਿਓ ਦਾ ਗਾਣਾ ਗਾਉਂਦੇ ਹਾਂ, ਪਾਪਾ ਦਾ ਮੈਂ ਕੋਈ ਗਾਣਾ ਚੁੱਕਦੀ ਹਾਂ, ਉਹਦੇ ਵਿੱਚ ਵੀ ਲੋਕ ਗਾਇਕੀ ਸੀ, ਉਹਦੇ ਵਿੱਚ ਵੀ ਵਲਗੈਰਿਟੀ ਦੇਖੋ ਹੈਗੀ ਆ। ਮੈਂ ਤੁਹਾਨੂੰ ਸਾਫ਼ ਕਵਾਂ, ਮੇਰੇ ਪਾਪਾ ਦੇ ਗਾਣੇ ਨੇ, ਬਾਪੂ ਦਾ ਖੁੰਡਾ ਕੱਢ ਦੂੰ ਤੇਰੀਆਂ ਰੜਕਾਂ, ਹੈ ਨਾ, ਪਿੰਡ ਦਿਓ ਮੁੰਡਿਓ ਹੁਣ ਕੀ ਵੇਖਦੇ, ਲੰਘ ਗਈ ਮਜਾਜਣ ਖਹਿ ਕੇ, ਇਹ ਵੀ ਖਹਿ ਕੇ ਕਿਉਂ ਲੰਘ ਗਈ, ਉਹਦੇ 'ਚ ਵੀ ਵਲਗੈਰਿਟੀ ਸੀ, ਹੈ ਨਾ।
ਤੁਹਾਨੂੰ ਕੀ ਲੱਗਦਾ ਅੱਜ ਕੱਲ੍ਹ ਚੜ੍ਹਾਈ ਕਿਸ ਦੀ ਹੋ ਰਹੀ ਆ?
ਦੇਖੋ, ਜੇ ਹੁਣ ਮੈਂ ਤੁਹਾਨੂੰ ਕਹਾਂ ਚਾਰ ਬੋਤਲ ਵੋਡਕਾ, ਕੰਮ ਮੇਰਾ ਰੋਜ਼ ਕਾ, ਨਾ ਕੋਈ ਮੁਝੇ ਰੋਕੇ ਨਾ ਕਿਸੇ ਨੇ ਰੋਕਾ, ਠੀਕ ਹੈ, ਅੱਜ ਕੱਲ੍ਹ ਇਸ ਚੀਜ਼ ਦੀ ਚੜ੍ਹਾਈ ਹੈ।
ਦੇਖੋ, ਸਿੰਗਿੰਗ ਮੇਰਾ ਫੈਮਿਲੀ ਬੈਕਗਰਾਉਂਡ ਹੈ। ਮੇਰੇ ਪਾਪਾ ਨੇ ਸ਼ੁਰੂ ਤੋਂ ਡੌਗਸ ਰੱਖੇ, ਮੇਰੇ ਮੰਮੀ ਹੋਣਾਂ ਨੇ ਸ਼ੁਰੂ ਤੋਂ ਐਨੀਮਲ ਰੱਖੇ, ਮੇਰੇ ਪੇਰੈਂਟਸ ਨੇ, ਮੇਰੇ ਨਾਨੀ ਮਾਂ ਨੇ, ਮੇਰੇ ਦਾਦਕਿਆਂ ਨੇ ਗਾਵਾਂ ਪਾਲੀਆਂ ਸੀ। ਅਸੀਂ ਸ਼ੁਰੂ ਤੋਂ ਐਨੀਮਲ ਲਵਰ ਹਾਂ। ਐਨੀਮਲ ਲਵਰ ਵੀ ਮੇਰਾ ਜੀਨਸ ਚੋਂ ਹੀ ਆਇਆ, ਮਿਊਜ਼ਿਕ ਵੀ ਮੈਨੂੰ ਜੀਨਸ ਚੋਂ ਹੀ ਆਇਆ।
ਠੀਕ ਹੈ।
ਔਰ ਐਨੀਮਲ ਲਵਰ ਮੈਂ ਇੱਦਾਂ ਕਿ ਡੌਗਸ ਪਿੱਛੇ ਮੇਰੀ, ਮੈਂ ਤੁਹਾਨੂੰ ਮੂੰਹ ਤੇ ਕਹਿ ਰਹੀ ਕਿ ਮੇਰੇ ਪੂਰੇ ਮੁਹੱਲੇ ਨਾਲ ਨਹੀਂ ਬਣੀ ਅੱਜ ਤੱਕ ਡੌਗਸ ਨੂੰ ਲੈ ਕੇ।
ਤੇ ਜਿਵੇਂ ਕਿ ਦੇਖਿਆ ਜਾਂਦਾ ਕਿ ਅੱਜ ਕੱਲ੍ਹ ਮਸ਼ਹੂਰ ਕਲਾਕਾਰਾਂ ਦੇ ਬੱਚੇ ਕਿੱਥੇ ਪਹੁੰਚੇ ਹੋਏ ਨੇ, ਤਾਂ ਉਸ ਬਾਰੇ 'ਚ ਕੀ ਕਹਿਣਾ ਚਾਹੋਗੇ?
ਦੇਖੋ, ਮਸ਼ਹੂਰ ਕਲਾਕਾਰਾਂ ਦੇ ਬੱਚੇ ਤਾਂ ਕਿਤੇ ਪਹੁੰਚੇ ਨਹੀਂ, ਮਸ਼ਹੂਰ ਕਲਾਕਾਰਾਂ ਦੇ ਬੱਚੇ ਨਹੀਂ ਪਹੁੰਚੇ। ਇਹ ਐਂਟੀ ਨੈਪੋਟਿਜ਼ਮ, ਜਿਹੜੇ ਇਹ ਕਲਾ ਇਸ ਇੰਡਸਟਰੀ ਦੇ ਬੱਚੇ ਨਹੀਂ ਹੈ, ਬਾਹਰੋਂ ਹੈ, ਉਹ ਅੱਗੇ ਪਹੁੰਚੇ ਆ। ਇੰਡਸਟਰੀ ਵਾਲਿਆਂ ਨੂੰ ਤਾਂ ਅੱਗੇ ਆਉਣ ਹੀ ਨਹੀਂ ਦਿੰਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸਾਇਆ। ਜੇਕਰ ਆਪਾਂ ਗਾਇਕੀ ਦੀ ਗੱਲ ਕਰੀਏ ਤੇ ਪਹਿਲੇ ਦੀ ਗਾਇਕੀ ਨੂੰ ਅਗਰ ਲਈਏ ਤੇ ਪਹਿਲਾਂ ਬਹੁਤ ਹੀ ਸੌਫਟ ਗਾਇਕੀ ਹੁੰਦੀ ਸੀ, ਜੋ ਕਿ ਆਪਾਂ ਫੈਮਿਲੀ ਦੇ ਵਿੱਚ ਬੈਠ ਕੇ ਸੁਣੀ ਜਾਂਦੀ ਸੀਗੀ, ਤੇ ਜਿਹੜੀ ਹੁਣ ਦੀ ਗਾਇਕੀ ਹੈ ਤੇ ਪਹਿਲੇ ਦੀ ਗਾਇਕੀ 'ਚ ਕੀ ਫਰਕ ਹੈ? ਇਸ ਵਕਤ ਸਾਡੇ ਨਾਲ ਮੌਜੂਦ ਹੈ ਕਰਤਾਰ ਰਮਲਾ ਜੀ ਦੀ ਬੇਟੀ ਮੈਂਡੀ ਸੰਧੂ। ਆਪਾਂ ਪਹਿਲਾਂ ਉਹਨਾਂ ਤੋਂ ਪੁੱਛਦੇ ਹਾਂ ਕੀ ਫਰਕ ਹੈ ਇਹਨਾਂ ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਡਾ ਚੈਨਲ ਜਿਹੜਾ ਮੇਰੇ ਕੋਲ ਇਸ ਟਾਈਮ ਮੇਰੀ ਇੰਟਰਵਿਊ ਕਰਨ ਆਇਆ, Daily Week 24 News ਦਾ ਮੈਂ ਧੰਨਵਾਦ ਕਰਦੀ ਹਾਂ, ਮੇਰੇ ਕੋਲ ਤੁਸੀਂ ਇੰਟਰਵਿਊ ਲਈ ਆਏ ਹੋ ਔਰ thank you Saya for coming. So ਸਭ ਤੋਂ ਪਹਿਲਾਂ ਤਾਂ ਤੁਸੀਂ ਜਿਹੜਾ ਸਵਾਲ ਮੈਨੂੰ ਪੁੱਛਿਆ ਕਿ ਪਹਿਲੇ ਦੀ ਗਾਇਕੀ, ਮੈਂ ਪਹਿਲੇ ਹੀ ਤੁਹਾਨੂੰ ਕਾਊਂਟਰ ਕਰਨ ਲੱਗੀ ਸੀ ਕਿ ਪਹਿਲੇ ਦੀ ਗਾਇਕੀ ਨੂੰ ਬੱਚਿਆਂ 'ਚ ਬੈਠ ਕੇ ਸੁਣਦੇ ਸੀ। ਸੋ ਮੈਂ ਇਸ ਚੀਜ਼ ਤੇ ਬਿਲਕੁਲ ਡਿਨਾਈ ਕਰੂੰਗੀ। ਪਹਿਲਾਂ ਵੀ ਬਹੁਤ ਵਲਗਰ ਗਾਣੇ ਬਣਦੇ ਸੀ ਤੇ ਬਹੁਤ ਹਾਈ ਲੈਵਲ ਦੇ ਵਲਗਰ ਗਾਣੇ ਪਹਿਲਾਂ ਵੀ ਬਣਦੇ ਸੀ। ਗੱਲ ਵੱਖਰੀ ਹੈ ਕਿ ਉਹ ਫੈਮਿਲੀ ਦੇ ਗਾਣੇ ਬਣਦੇ ਸੀ, ਠੀਕ ਹੈ ਨਾ? ਉਹ ਕਲਚਰਡ Song ਸੀ, ਉਹਦੇ ਵਿੱਚ ਸੱਭਿਆਚਾਰ ਦਿਖਾਇਆ ਜਾਂਦਾ ਸੀ, ਘਰ ਦੀਆਂ ਘਰੇਲੂ ਗੱਲਾਂ ਦਿਖਾਈਆਂ ਜਾਂਦੀਆਂ ਸੀ। ਸੱਭਿਆਚਾਰ 'ਚ ਸੱਭਿਆਚਾਰ ਦਿਖਾਇਆ ਜਾਂਦਾ ਸੀ। ਜਿਹੜੇ ਗਾਣੇ ਤੁਸੀਂ ਫੈਮਿਲੀ ਨਾਲ ਸੁਣਦੇ ਸੀ, ਉਹ ਸੱਭਿਆਚਾਰਕ ਗਾਣੇ ਸੀ। ਕੁਛ ਘਰੇਲੂ ਗਾਣੇ ਹੁੰਦੇ ਸੀ, ਜਿਵੇਂ ਜੇਠ ਜਠਾਣੀ ਬਾਰੇ ਗੱਲ ਕਰ ਰਹੀ ਹੈ ਔਰ ਜਿਵੇਂ ਦਿਓਰ ਭਾਬੀ ਦੀ ਗੱਲਬਾਤ ਹੈ, ਹੈ ਨਾ, ਜੀਜਾ ਸਾਲੀ ਦੀ ਗੱਲਬਾਤ ਹੈ, ਉਹ ਰਿਲੇਸ਼ਨਸ਼ਿਪ ਨੂੰ ਦਿਖਾਇਆ ਜਾਂਦਾ ਸੀ। ਉਹਨੂੰ ਕਹਿੰਦੇ ਸੀ ਲੋਕ ਗਾਇਕੀ। ਜਦੋਂ ਲੋਕ ਗਾਇਕੀ ਹੁੰਦੀ ਸੀ, ਉਹਦੇ ਵਿੱਚ ਵਲਗੈਰਿਟੀ ਹੁੰਦੀ ਸੀ। ਜਿਵੇਂ ਮਾਹੀ ਵੇ ਮਾਹੀ ਵੇ ਮੈਨੂੰ ਵੈਦ ਕਰਾ ਦੇ, ਹੈ ਨਾ, ਮਾਹੀ ਵੇ ਮਾਹੀ ਵੇ ਮੈਨੂੰ ਵੈਦ ਮੰਗਾ ਦੇ, ਮੇਰਾ ਕੱਲ੍ਹ ਦਾ ਕਾਲਜਾ ਦੁਖਦਾ, ਹੈ ਨਾ। ਇਹਦੇ ਵਿੱਚ ਉਹ ਵੈਦ ਕਿਉਂ ਮੰਗ ਰਹੀ ਹੈ? ਉਹਦਾ ਕਾਲਜਾ ਕਿਹੜੀ ਗੱਲੋਂ ਦੁਖ ਰਿਹਾ? ਇਹ ਕੀ ਵਲਗਰ ਗਾਣਾ ਨਹੀਂ ਹੈ? ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ, ਤਾਰਿਆਂ ਦੀ ਲੋਏ ਬਾਤਾਂ ਪਾਈਏ ਬਹਿ ਕੇ ਦੋਏ, ਤੈਨੂੰ ਹਿੱਕ ਦੇ ਤਵੀਤ ਵਾਂਗੂ ਰੱਖਣਾ। ਕੀ ਇਹ ਵਲਗਰ ਨਹੀਂ ਹੈ?
ਤੁਹਾਡਾ ਮਤਲਬ ਕਿ ਸ਼ੁਰੂ ਤੋਂ ਚੱਲਦੀ ਆ ਰਹੀ ਹੈ।
ਚੱਲਦੇ ਆ ਰਹੀ ਹੈ। ਦੇਖੋ ਵਲਗੈਰਿਟੀ, ਦੇਖੋ ਬੰਗਲੇ ਕੇ ਪਿੱਛੇ ਮੇਰੀ ਤੇਰੀ ਬੇਰੀ ਕੇ ਨੀਚੇ ਉਹ ਪੀਆ, ਠੀਕ ਹੈ ਨਾ? ਕੀ ਇਹ ਬੰਗਲੇ ਦੇ ਪਿੱਛੇ ਹੀ ਕਿਉਂ, ਬੇਰੀ ਦੇ ਨੀਚੇ ਕੀ ਚੱਕਰ ਚੱਲ ਰਿਹਾ, ਠੀਕ ਹੈ ਨਾ? ਰਾਤ ਅਕੇਲੀ ਹੈ ਬੁਝ ਗਏ ਦੀਏ, ਕਿਉਂ ਬੁਝੇ, ਕੀ ਕਰਨਾ ਸੀ ਐਸਾ? ਤੇ ਫਿਰ ਵਲਗੈਰਿਟੀ ਤਾਂ ਸ਼ੁਰੂ ਤੋਂ ਹੈ, ਵਲਗੈਰਿਟੀ ਸ਼ੁਰੂ ਤੋਂ ਹੈ। ਬਾਲੀਵੁੱਡ ਲਗਾ ਲਓ ਚਾਹੇ ਪੰਜਾਬੀ ਇੰਡਸਟਰੀ ਲਗਾ ਲਓ, ਗਰਮ ਗਾਣੇ ਸ਼ੁਰੂ ਤੋਂ ਹੀ ਨੇ।
ਤੇ ਜੇ ਮੈਂ ਤੁਹਾਡੀ ਗਾਇਕੀ ਦੀ ਗੱਲ ਕਰਾਂ, ਤੁਸੀਂ ਕਿੰਨੀ ਏਜ ਤੋਂ ਸਟਾਰਟ ਕੀਤੀ ਹੈ?
ਦੇਖੋ, ਮੈਂ ਬਚਪਨ ਤੋਂ ਹੀ, ਕਿਉਂਕਿ ਅਸੀਂ ਸਿੰਗਿੰਗ ਬੈਕਗਰਾਉਂਡ ਤੋਂ ਬਿਲੋਂਗ ਕਰਦੇ ਹਾਂ, ਅਸੀਂ ਬਚਪਨ ਤੋਂ ਹੀ ਗਾ ਰਹੇ ਹਾਂ। ਬਚਪਨ ਤੋਂ ਸਾਡੀ ਜਿਹੜੀ ਪਰਵਰਿਸ਼ ਹੈ, ਅਸੀਂ ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ ਜੀ ਨੂੰ ਸੁਣਦੇ ਸੀ। ਅਸੀਂ ਅੱਛਾ ਸੁਣਦੇ ਸੀ। ਦੇਖੋ, ਜਿੰਨੇ ਵੀ ਖਾਨ ਸਾਹਿਬ ਦੇ ਗਾਣੇ ਨੇ, ਉਹ ਸਾਰੀਆਂ ਕਵਾਲੀਆਂ ਨੇ, ਕਾਫੀਆਂ ਨੇ, ਉਹਦੇ ਵਿੱਚ ਲੈਸਨਸ ਨੇ, ਅਸੀਂ ਉਹ ਸੁਣ ਕੇ ਵੱਡੇ ਹੋਏ ਹਾਂ। ਮੈਂ ਇਹ ਨਹੀਂ ਕਹਿੰਦੀ ਕਿ ਅਸੀਂ ਕੋਈ ਵਲਗਰ ਗਾਣਾ ਨਹੀਂ ਗਾਇਆ। ਜੇ ਅਸੀਂ ਆਪਣੇ ਮਾਪਿਓ ਦਾ ਗਾਣਾ ਗਾਉਂਦੇ ਹਾਂ, ਪਾਪਾ ਦਾ ਮੈਂ ਕੋਈ ਗਾਣਾ ਚੁੱਕਦੀ ਹਾਂ, ਉਹਦੇ ਵਿੱਚ ਵੀ ਲੋਕ ਗਾਇਕੀ ਸੀ, ਉਹਦੇ ਵਿੱਚ ਵੀ ਵਲਗੈਰਿਟੀ ਦੇਖੋ ਹੈਗੀ ਆ। ਮੈਂ ਤੁਹਾਨੂੰ ਸਾਫ਼ ਕਵਾਂ, ਮੇਰੇ ਪਾਪਾ ਦੇ ਗਾਣੇ ਨੇ, ਬਾਪੂ ਦਾ ਖੁੰਡਾ ਕੱਢ ਦੂੰ ਤੇਰੀਆਂ ਰੜਕਾਂ, ਹੈ ਨਾ, ਪਿੰਡ ਦਿਓ ਮੁੰਡਿਓ ਹੁਣ ਕੀ ਵੇਖਦੇ, ਲੰਘ ਗਈ ਮਜਾਜਣ ਖਹਿ ਕੇ, ਇਹ ਵੀ ਖਹਿ ਕੇ ਕਿਉਂ ਲੰਘ ਗਈ, ਉਹਦੇ 'ਚ ਵੀ ਵਲਗੈਰਿਟੀ ਸੀ, ਹੈ ਨਾ। ਵਲਗੈਰਿਟੀ ਚੱਲਦੀ ਆ ਰਹੀ ਹੈ। ਇਹ ਨਹੀਂ ਮੈਂ ਕਹਿੰਦੀ ਕਿ ਅਸੀਂ ਕੋਈ ਵਲਗਰ ਗਾਣਾ ਨਹੀਂ ਗਾਇਆ, ਗਾਇਆ ਹੋਣਾ। ਅਸੀਂ ਜੇ ਮੰਮੀ ਪਾਪਾ ਦਾ ਵੀ ਕੋਈ, ਪਾਪਾ ਦਾ ਹੀ ਗਾਣਾ ਵੀ ਜਿਵੇਂ ਗਾਇਆ, ਵਲਗਰ ਗਾਇਆ ਹੋਣਾ। ਤੇ ਅਸੀਂ ਅੱਛੇ ਗਾਣੇ ਵੀ ਗਾਏ ਨੇ, ਮੈਂ ਭੇਟਾਂ ਵੀ ਗਾਈਆਂ ਆ, ਤਾਂ ਮੈਂ ਭਜਨ ਵੀ ਗਾਏ ਆ।
ਤੇ ਸਾਡੇ ਦਰਸ਼ਕਾਂ ਨੂੰ ਥੋੜਾ ਜਿਹਾ ਸੁਣਾ ਦਿਓ।
ਕਿਹੜਾ ਗਾਣਾ?
ਕੋਈ ਵੀ ਅੱਛਾ।
ਮੈਂ ਆਪਣਾ ਹੀ ਗਾਣਾ ਸੁਣਾ ਦਿੰਦੀ ਹਾਂ ਤੁਹਾਨੂੰ। ਮੇਰੀ ਉੱਚੀ ਕੁੜਤੀ ਢਾਕਾਂ ਕੀ, ਕਿਆ ਲੇਗੀ ਰੇ ਜਾਨ ਜਵਾਕਾਂ ਕੀ। ਹਾਏ, ਮੇਰੀ ਉੱਚੀ ਕੁੜਤੀ ਢਾਕਾਂ ਕੀ, ਕਿਆ ਲੇਗੀ ਰੇ ਜਾਨ ਜਵਾਕਾਂ ਕੀ। ਹੁਣ ਇਹ ਗਾਣਾ ਵੀ ਵਲਗਰ ਗਾਣਾ। ਦੇਖੋ, ਮੈਨੂੰ ਮਿਲਿਆ, ਮੈਂ ਗਾਇਆ, ਉਹਨਾਂ ਨੂੰ ਅੱਛੀ ਤਰੀਕੇ ਨਾਲ ਉਹਨਾਂ ਨੇ ਪ੍ਰਮੋਟ ਕੀਤਾ, ਮੈਂ ਗਾਣੇ ਨੂੰ ਗਾਇਆ। ਇਹਦਾ ਬਹੁਤ ਅੱਛਾ, ਬਹੁਤ ਹਾਈ ਲੈਵਲ ਦਾ ਵੀਡੀਓ ਕੀਤਾ, ਮੈਂ ਗਾਇਆ। ਮੈਂ ਇਹ ਨਹੀਂ ਕਹਿੰਦੀ, ਵਲਗੈਰਿਟੀ ਉਦੋਂ ਵੀ ਸੀ, ਅੱਜ ਵੀ ਹੈ। ਗਾਇਕੀ 'ਚ ਕੋਈ ਫਰਕ ਨਹੀਂ ਹੈ। ਸੁੱਚੇ ਗਾਣੇ ਬਹੁਤ ਘੱਟ ਹੋਣਗੇ, ਉਹ ਕਵਾਲੀਆਂ ਹੋਣਗੀਆਂ, ਉਹ ਮੁਰਸ਼ਦ ਲਈ ਗਾਏ ਹੋਏ ਗਾਣੇ ਹੋਣਗੇ। ਅਦਰਵਾਈਜ਼ ਬਹੁਤ ਬਹੁਤ ਵਲਗਰ ਗਾਣੇ ਪਹਿਲਾਂ ਵੀ ਚੱਲਦੇ ਸੀ, ਬਹੁਤ ਬਹੁਤ ਵਲਗਰ ਗਾਣੇ ਅੱਜ ਵੀ ਚੱਲਦੇ ਆ।
ਤੇ ਤੁਹਾਨੂੰ ਕੀ ਲੱਗਦਾ, ਅੱਜ ਕੱਲ੍ਹ ਚੜ੍ਹਾਈ ਕਿਸ ਦੀ ਹੋ ਰਹੀ ਆ?
ਦੇਖੋ, ਜੇ ਹੁਣ ਮੈਂ ਤੁਹਾਨੂੰ ਕਹਾਂ, ਚਾਰ ਬੋਤਲ ਵੋਡਕਾ, काम ਮੇਰਾ ਰੋਜ਼ ਕਾ, ਨਾ ਕੋਈ ਮੁਝੇ ਰੋਕੇ, ਨਾ ਕਿਸੀ ਨੇ ਰੋਕਾ, ਠੀਕ ਹੈ? ਅੱਜ ਕੱਲ੍ਹ ਇਸ ਚੀਜ਼ ਦੀ ਚੜ੍ਹਾਈ ਹੈ।
ਅੱਛਾ।
ਹਾਂ, ਜਿਵੇਂ ਤੁਸੀਂ ਬਾਦਸ਼ਾਹ ਦਾ ਕਿਹੜਾ ਗਾਣਾ, ਉਹ ਗਾਣਾ ਬਹੁਤ ਮੇਰਾ ਫੇਵਰਟ, ਮੈਂ ਪਾਣੀ ਪਾਣੀ ਹੋ ਗਈ।
ਹਾਂ।
ਹੁਣ ਦੱਸੋ, ਇਹ ਵਲਗਰ ਨਹੀਂ ਹੈ? ਇਹ ਚੀਜ਼ਾਂ ਲੋਕੀ ਸੁਣਦੇ ਹੈ, ਸਿੰਗਰ ਤਾਂ ਗਾ ਰਹੇ ਹੈ। ਜੇ ਸਿੰਗਰ ਬਣਾਉਣਾ ਛੱਡਦੇ ਆ, ਲੋਕੀ ਸੁਣਨਾ ਵੀ ਬੰਦ ਕਰ ਦੇਣਗੇ। ਕੰਬੀਨੇਸ਼ਨ ਹੈ।
ਤੇ ਜੇ ਮੈਂ ਮੈਂਡੀ ਸੰਧੂ ਦੀ ਗੱਲ ਕਰਾਂ, ਮੈਂ ਦੇਖਿਆ ਕਿ ਤੁਸੀਂ ਐਨੀਮਲਸ ਲਵਰ ਵੀ ਹੋ।
ਬਿਲਕੁਲ ਹਾਂ।
ਜਾਨਵਰਾਂ ਨੂੰ ਵੀ ਰੈਸਕਿਊ ਵੀ ਕਰਵਾਉਂਦੇ ਹੋ, ਹਨਾ, ਉਹਨਾਂ ਨੂੰ ਅਡੋਪਟ ਵੀ ਕਰਵਾਉਂਦੇ ਹੋ। ਇਹ ਸਿੰਗਿੰਗ ਦੇ ਨਾਲ ਨਾਲ ਕਿੱਥੋਂ ਤੁਹਾਨੂੰ ਸ਼ੌਂਕ ਪੈਦਾ ਹੋਇਆ?
ਦੇਖੋ, ਸਿੰਗਿੰਗ ਮੇਰਾ ਫੈਮਿਲੀ ਬੈਕਗਰਾਉਂਡ ਹੈ। ਜੀ। ਮੇਰੇ ਪਾਪਾ ਨੇ ਸ਼ੁਰੂ ਤੋਂ ਡੌਗਸ ਰੱਖੇ, ਮੇਰੇ ਮੰਮੀ ਹੋਣਾਂ ਨੇ ਸ਼ੁਰੂ ਤੋਂ ਐਨੀਮਲ ਰੱਖੇ, ਮੇਰੇ ਪੇਰੈਂਟਸ ਨੇ, ਮੇਰੇ ਨਾਨੀ ਮਾਂ ਨੇ, ਮੇਰੇ ਦਾਦਕਿਆਂ ਨੇ ਗਾਵਾਂ ਪਾਲੀਆਂ ਸੀ। ਅਸੀਂ ਸ਼ੁਰੂ ਤੋਂ ਐਨੀਮਲ ਲਵਰ ਹਾਂ। ਐਨੀਮਲ ਲਵਰ ਵੀ ਮੇਰਾ ਜੀਨਸ ਚੋਂ ਹੀ ਆਇਆ, ਮਿਊਜ਼ਿਕ ਵੀ ਮੈਨੂੰ ਜੀਨਸ ਚੋਂ ਹੀ ਆਇਆ।
ਠੀਕ ਹੈ।
ਔਰ ਐਨੀਮਲ ਲਵਰ ਮੈਂ ਇੱਦਾਂ ਕਿ ਡੌਗਸ ਪਿੱਛੇ ਮੇਰੀ, ਮੈਂ ਤੁਹਾਨੂੰ ਮੂੰਹ ਤੇ ਕਹਿ ਰਹੀ ਕਿ ਮੇਰੇ ਪੂਰੇ ਮੁਹੱਲੇ ਨਾਲ ਨਹੀਂ ਬਣੀ ਅੱਜ ਤੱਕ ਡੌਗਸ ਨੂੰ ਲੈ ਕੇ। ਲੋਕੀ ਉਹਨਾਂ ਨੂੰ ਮਾਰਦੇ ਸੀ, ਉਹ ਕਹਿੰਦੇ ਸਾਨੂੰ ਪੈਂਦੇ। ਮੈਂ ਕਿਹਾ ਤੁਸੀਂ ਰੋਟੀ ਪਾਓ, ਤੁਹਾਨੂੰ ਪੈਣਾ ਬੰਦ ਕਰ ਦੇਣਗੇ। ਉਹੀ ਵਾਇਲੈਂਟ ਡੌਗ ਸੀ ਜਿਹੜੇ ਜਿੰਨੇ ਵੀ, ਚਲੋ ਫਰੀਸ਼ੀਅਸ ਡੌਗ ਜਿਹਨੂੰ ਲੋਕੀ ਕਹਿੰਦੇ ਵੀ ਤੋਂ ਇਹ ਕੁੱਤੇ ਪੈਂਦੇ ਫਲਾਨਾ, ਉਹ ਸਾਨੂੰ ਕਿਉਂ ਨਹੀਂ ਪੈ ਰਹੇ? ਹਿਊਮਨ ਹਿਊਮਨ ਦਾ ਫਰਕ ਹੁੰਦਾ। ਅਸੀਂ ਪਿਆਰ ਨਾਲ ਉਸ ਨੂੰ ਪਿਆਰ ਦੇ ਨਜ਼ਰੀਏ ਨਾਲ ਦੇਖ ਰਹੇ ਹਾਂ, ਉਹਨੂੰ ਪਿਆਰ ਨਾਲ ਰੱਖ ਰਹੇ ਹਾਂ, ਤੁਸੀਂ ਵੀ ਰੱਖ ਲਓ। ਅਸੀਂ ਰੋਟੀ ਨਹੀਂ ਪਾਉਣੀ, ਪਰ ਅਸੀਂ ਪੱਥਰ ਜ਼ਰੂਰ ਮਾਰਨਾ, ਵੱਟੇ ਮਾਰ ਦੇਣੇ ਆ। ਉਹ ਕੁੱਤਾ ਫਿਰ ਜਦੋਂ ਤੁਸੀਂ ਵੱਟੇ ਮਾਰੋਗੇ, ਪਊਗਾ ਉਹ। ਇਸ ਕਰਕੇ ਮੇਰੀ ਬਹੁਤ ਲੋਕਾਂ ਨਾਲ ਵਿਗੜੀ ਹੈ। ਬਸ ਇਹ ਐਡਾ ਮਸਲਾ, ਇਹ ਵਿਵਾਦਗ੍ਰਸਤ ਮਸਲਾ ਰਿਹਾ ਹੀ ਹੈ ਮੇਰੀ ਲਾਈਫ 'ਚ। ਐਨੀਮਲ ਬਹੁਤ ਮੈਟਰ ਕਰਦੇ ਮੇਰੀ ਲਾਈਫ 'ਚ, ਹਿਊਮਨ ਵੀ ਕਰਦੇ ਆ, ਬਟ ਐਨੀਮਲ ਬਹੁਤ ਮੈਟਰ ਕਰਦੇ ਆ।
ਤੇ ਜਿਵੇਂ ਕਿ ਦੇਖਿਆ ਜਾਂਦਾ ਕਿ ਅੱਜ ਕੱਲ੍ਹ ਮਸ਼ਹੂਰ ਕਲਾਕਾਰਾਂ ਦੇ ਬੱਚੇ ਕਿੱਥੇ ਪਹੁੰਚੇ ਹੋਏ ਨੇ, ਤਾਂ ਉਸ ਬਾਰੇ 'ਚ ਕੀ ਕਹਿਣਾ ਚਾਹੋਗੇ?
ਦੇਖੋ, ਮਸ਼ਹੂਰ ਕਲਾਕਾਰਾਂ ਦੇ ਬੱਚੇ ਤਾਂ ਕਿਤੇ ਪਹੁੰਚੇ ਨਹੀਂ, ਮਸ਼ਹੂਰ ਕਲਾਕਾਰਾਂ ਦੇ ਬੱਚੇ ਨਹੀਂ ਪਹੁੰਚੇ। ਇਹ ਐਂਟੀ ਨੈਪੋਟਿਜ਼ਮ, ਜਿਹੜੇ ਇਹ ਕਲਾ ਇਸ ਇੰਡਸਟਰੀ ਦੇ ਬੱਚੇ ਨਹੀਂ ਹੈ, ਬਾਹਰੋਂ ਹੈ, ਉਹ ਅੱਗੇ ਪਹੁੰਚੇ ਆ। ਇੰਡਸਟਰੀ ਵਾਲਿਆਂ ਨੂੰ ਤਾਂ ਅੱਗੇ ਆਉਣ ਹੀ ਨਹੀਂ ਦਿੰਦੇ। ਇੰਡਸਟਰੀ ਵਾਲੇ ਸਿੰਗਰਸ ਦੇ ਜਿਹੜੇ ਬੱਚੇ ਆ ਜਾਂ ਆਰਟਿਸਟਾਂ ਦੇ ਬੱਚੇ ਨੇ, ਮੈਨੂੰ ਦੱਸ ਦਿਓ ਕਿਹਦਾ ਬੱਚਾ ਹਿੱਟ ਆ, ਕੋਈ ਇੱਕ ਨਾਮ ਦੱਸ ਦਿਓ।
ਅੱਛਾ, ਤੁਹਾਨੂੰ ਲੱਗਦਾ ਕਿ ਕਲਾਕਾਰਾਂ ਦੇ ਬੱਚੇ ਅਗਾਂਹ ਨਹੀਂ ਵਧ ਰਹੇ, ਜਿਹੜੇ ਆ ਰਹੇ ਨੇ ਉਹ ਅਨਨੋਨ ਹੈ?
ਅਨਨੋਨ ਬੱਚੇ, out of Out of industry the value ਹੈ।
Out of industry. ਕਾਰਨ ਕੀ ਹੈ ਇਸ ਦਾ?
ਦੇਖੋ, ਇਸ ਦਾ ਇੱਕ ਮੇਨ ਕਾਰਨ ਹੈ ਕਿਉਂਕਿ ਆਪਣੇ ਟਾਈਮ 'ਚ ਜਿਹੜੇ ਤੁਸੀਂ ਲੈਜੈਂਡ ਸਿੰਗਰ ਦੀ ਗੱਲ ਕਰ ਰਹੇ ਹੋ, ਉਹਨਾਂ ਨੇ ਆਪਣੇ ਟਾਈਮ 'ਚ ਕਿਸੇ ਨੂੰ ਖੜਨ ਨਹੀਂ ਦਿੱਤਾ। ਹੁਣ ਅੱਗੇ ਲੋਕਾਂ ਨੂੰ ਇਹ ਫੋਬੀਆ, ਇਹਨਾਂ ਦੇ ਬੱਚਿਆਂ ਨੇ ਵੀ ਕਿਸੇ ਨੂੰ ਟਿਕਣ ਨਹੀਂ ਦੇਣਾ। ਕਿਉਂਕਿ ਦੇਖੋ, ਇੱਕ ਗੱਲ ਯਾਦ ਰੱਖੋ, ਗੁੜਤੀ 'ਚ ਸੰਗੀਤ ਅਗਰ ਲੈਜੈਂਡ ਦੇ ਬੱਚੇ ਤੇ ਬੱਚਿਆਂ ਨੂੰ ਸੰਗੀਤ ਗੁੜਤੀ 'ਚ ਆਇਆ। ਹੁਣ ਦੂਜੇ ਲੋਕਾਂ ਨੂੰ ਇਹ ਹੁੰਦਾ, ਪੇਰੈਂਟਸ ਨੇ ਨਹੀਂ ਟਿਕਣ ਦਿੱਤਾ ਤੇ ਬੱਚੇ ਵੀ ਅਗਰ ਆ ਗਏ, ਫਿਰ ਸਾਡਾ ਕੀ ਬਣੂਗਾ? ਇਸ ਲਈ ਆਊਟਸਾਈਡਰ ਦੀ ਵੈਲਿਊ ਜ਼ਿਆਦਾ ਕਰਤੀ। ਮੁੰਬਈ 'ਚ ਐਂਟੀ ਹੈ, ਉੱਥੇ ਆਰਟਿਸਟ ਦੇ ਬੱਚਿਆਂ ਨੂੰ ਪ੍ਰਾਇਓਰਟੀ ਦਿੰਦੇ ਨੇ, ਇੱਥੇ ਆਰਟਿਸਟ ਦੇ ਬੱਚੇ ਨੂੰ ਮਤਲਬ ਬਾਹਰ ਹੀ ਕੱਢ ਦਿੰਦੇ।
ਕੌਣ ਲੱਗਦਾ ਕਿ ਕੌਣ ਨਹੀਂ ਕੰਮ ਦਿੰਦਾ ਪਿਆ?
ਦੇਖੋ, ਸਾਨੂੰ ਕੋਈ ਦੇਣ ਵਾਲਾ ਕੌਣ ਹੈ? ਰੱਬ ਦੇਣ ਵਾਲਾ ਕੰਮ।
ਹਾਂ, ਹਾਂ।
ਲੋਕੀ ਕੋਈ ਨਹੀਂ, ਤੁਹਾਡੇ ਲੋਕੀ ਅੰਨਦਾਤਾ ਨਹੀਂ ਹੈਗੇ, ਕੋਈ ਵੀ ਨਹੀਂ ਹੈ। ਬਸ ਕੁਝ ਮਾਫੀਆਜ਼ ਹੁੰਦੇ ਨੇ, ਉਹ ਪੂਰੀ ਇੰਡਸਟਰੀ ਨੂੰ ਲੀਡ ਕਰ ਰਹੇ ਨੇ, ਉਹ ਇਸ ਕਰਕੇ ਦੂਜਿਆਂ ਨੂੰ ਅੱਗੇ ਨਹੀਂ ਆਉਣ ਦਿੰਦੇ।
ਨਹੀਂ, ਇਹ ਮਾਫੀਆ ਕੌਣ ਹੈ?
ਦੇਖੋ, ਮਾਫੀਆ ਬਥੇਰੇ ਨੇ, ਹੁਣ ਕਿਹਦਾ ਕਿਹਦਾ ਨਾਮ? ਮਿਊਜ਼ਿਕ ਇੰਡਸਟਰੀ ਦਾ ਆਪਣਾ ਮਾਫੀਆ ਹੈ, ਟੀਵੀ ਇੰਡਸਟਰੀ ਦਾ ਆਪਣਾ ਮਾਫੀਆ ਹੈ, ਫਿਲਮ ਇੰਡਸਟਰੀ ਦਾ ਆਪਣਾ ਮਾਫੀਆ ਹੈ। ਉਹਨਾਂ ਨੇ ਇਹਨੂੰ ਉਹ ਟੇਕ ਓਵਰ ਕੀਤਾ ਹੋਇਆ। ਉਹਨਾਂ ਨੂੰ ਇਹ ਹੈ ਨਾਮ ਮੈਂ ਨਾਮ ਨਹੀਂ ਕਿਸੇ ਦਾ ਲੈਣਾ, because ਆਪਾਂ ਇਹਨੂੰ ਕੰਟਰੋਵਰਸੀ ਨਹੀਂ ਕਰਨੀ, ਪਰ ਮਾਫੀਆ ਉਹਨਾਂ ਨੇ ਆਪਦੇ ਬੱਚੇ ਅੱਗੇ ਆ ਰਹੇ ਨੇ, ਤੁਸੀਂ ਆਪੇ ਸਮਝਦਾਰ ਹੋ।
ਕਿਸੇ ਇੱਕ ਦਾ ਨਾਮ?
ਉਹਨਾਂ ਦੀਆਂ ਫਿਲਮਾਂ ਵੀ ਨੇ, ਉਹ ਗਾ ਵੀ ਰਹੇ ਨੇ, ਪਰ ਦੂਜੇ ਨਹੀਂ ਅੱਗੇ ਆਉਣ ਦਿੰਦੇ।
ਡਰਦੇ ਹੋ?
ਮੈਨੂੰ ਡਰ ਨਹੀਂ ਹੈ, ਬਟ ਕਿਉਂ ਆਪਾਂ ਇੰਨੀ ਓਪਨਲੀ, ਮੈਨੂੰ ਇੰਨੀ ਪ੍ਰੋਬਲਮ ਹੋ ਰਹੀ ਹੈ, ਬਾਕੀ ਆ ਕੇ ਕਿਉਂ ਨਹੀਂ ਨਾਮ ਲੈਂਦੇ? ਬਾਕੀ ਕਿਉਂ ਡਰ ਰਹੇ? ਬਾਕੀ ਵੀ ਨਾਮ ਲੈਣ।
ਤੁਹਾਨੂੰ ਲੱਗਦਾ ਕਿ ਪ੍ਰੋਬਲਮ ਕ੍ਰੀਏਟ ਹੋ ਸਕਦੀ ਹੈ?
ਨਹੀਂ, ਮੈਂ ਪ੍ਰੋਬਲਮ ਕ੍ਰੀਏਟ ਕਰਨੀ ਹੀ ਨਹੀਂ, ਮੈਂ ਕਰਨੀ ਨਹੀਂ, ਕਿਉਂਕਿ ਮੈਂ ਆਪਣਾ ਬਹੁਤ ਅੱਛਾ ਕਰ ਰਹੀ ਹਾਂ। ਮੈਨੂੰ ਮੇਰੇ ਪਲੇਟਫਾਰਮ ਤੋਂ ਹਟਾ ਕੇ ਦਿਖਾਉਣ, ਆਪਣੇ ਤੋਂ ਹਟਾ ਸਕਦੇ ਆ, ਮੈਨੂੰ ਮੇਰੇ ਤੋਂ ਨਹੀਂ ਹਟਾ ਸਕਦੇ। ਤੇ ਨਾਲੇ ਬਾਕੀਆਂ ਦੀ ਜ਼ਬਾਨ ਮੈਂ ਕਿਉਂ ਬਣਾਂ? ਸਭ ਨੂੰ ਪ੍ਰੋਬਲਮ ਆ ਰਹੀ ਹੈ, ਆਊਟਸਾਈਡਰ ਨੂੰ ਸਭ ਨੂੰ ਐਂਟਰੀ ਮਿਲ ਰਹੀ ਹੈ। ਜਿੰਨੇ ਵੀ ਆਰਟਿਸਟਾਂ ਦੇ ਬੱਚੇ, ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ, ਉਹ ਕਿਉਂ ਨਹੀਂ ਆਪਣੇ ਲਈ ਸਟੈਂਡ ਲੈ ਰਹੇ? ਮੈਂ ਕਿਉਂ ਹਾਂ, ਉਹ ਤਾਂ ਕਰ ਨਹੀਂ ਰਹੇ, ਮੈਂ ਕਿਉਂ ਕਰਾਂ ਫਿਰ?
ਸਾਹਮਣੇ ਆਣ ਕੇ ਖੁੱਲ ਕੇ ਗੱਲ ਨਹੀਂ ਕਰ ਰਹੇ।
ਮੈਨੂੰ ਜ਼ਿਆਦਾ ਨੋ ਪ੍ਰੋਬਲਮ।
ਤੇ ਮੈਂਡੀ ਸੰਧੂ ਦਾ ਗਾਣ ਦਾ ਕੀ ਪ੍ਰੋਗਰਾਮ ਹੈ?
ਮੇਰਾ ਬਸ ਇਹ ਹੈ ਕਿ ਮੈਂ ਇੱਕ ਅੱਛੀ ਪਹਿਲਾਂ ਤਾਂ ਇਨਸਾਨ ਬਣ ਜਾ, ਸੇਵਾ ਕਰਾਂ ਔਰ ਅੱਛੀ ਇਨਸਾਨ ਬਣ ਜਾਂ। ਇੱਕ ਮੈਂ ਹੁਣ ਚਾਹੁੰਦੀ ਹਾਂ ਕਿ ਮੈਂ ਇੰਟਰਨੈਟ ਇਨਫਲੂਐਂਸਰ ਬਣ ਜਾਂ ਔਰ YouTube ਵੱਲ ਨੂੰ ਹੋ ਰਹੀ ਹਾਂ ਮੈਂ। ਮੈਂ ਆਪਣੇ ਪੋਡਕਾਸਟ ਸ਼ੁਰੂ ਕਰੂੰਗੀ ਔਰ ਮੈਂ ਆਪਣੇ ਗਾਣੇ ਆਪ ਬਣਾਉਂਗੀ, ਲਾਈਕ ਸਿੱਧੂ ਮੂਸੇਵਾਲਾ। I hope ਕਿ ਮੈਂ ਲੇਡੀ ਸਿੱਧੂ ਮੂਸੇਵਾਲਾ ਵਾਂਗੂ ਬਣ ਜਾ, ਪਰ ਉਹ ਬਣਨਾ ਵੀ ਬਹੁਤ ਔਖਾ, ਕਿਉਂਕਿ ਉਹ ਲੈਜੈਂਡ ਬੰਦਾ, ਉਹਨੇ ਕਿਆ ਲਿਖਿਆ, ਕਿਆ ਗਾਇਆ, ਕਿ ਮੈਂ ਚਾਹੁੰਦੀ ਹਾਂ ਕਿ ਮੈਂ ਉਹਦੇ ਨਕਸ਼ੇ ਕਦਮਾਂ ਤੇ ਤੁਰ ਪਾਂ।
ਕੋਈ ਸਿੱਧੂ ਮੂਸੇਵਾਲੇ ਦਾ ਲਾਸਟ ਗਾਣਾ ਸੁਣਾ ਦਿਓ।
ਹਾਂ। ਤੇਰਾ ਨਾ, ਸੌਰੀ, ਮੇਰਾ ਨਾਂ, ਮੇਰਾ ਨਾਂ, ਹਰ ਪਾਸੇ ਹਰ ਥਾਂ, ਮੇਰਾ ਨਾਂ, ਮੇਰਾ ਨਾਂ।
ਇਹ ਸੀ ਸਾਡੇ ਨਾਲ ਮੈਡੀ ਸੰਧੂ ਜੀ, ਕਰਤਾਰ ਰਮਲਾ ਜੀ ਦੀ ਬੇਟੀ, ਜਿਨ੍ਹਾਂ ਨੇ ਬੇਖੌਫ ਹੋ ਕੇ ਇੰਟਰਵਿਊ ਆਪਣਾ ਦਿੱਤਾ, ਖੁੱਲ੍ਹ ਕੇ ਗੱਲਬਾਤ ਕੀਤੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।